ਔਰ ਜੋ ਸਾਡੀਆਂ ਅੱਜ ਮੰਗਾਂ ਸੀਗੀਆਂ ਅ, ਪੰਜਾਬ ਸਰਕਾਰ ਨੂੰ ਕਿ ਤ- ਤਕਰੀਬਨ ਇੱਕ ਯੂਨੀਵਰਸਿਟੀ ਲਗਭਗ ਗੁਰੂ ਸਾਹਿਬ ਦੇ ਨਾਂ ਤੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਂ ਤੇ, ਔਰ ਨੌ ਸ਼ਹਿਰਾਂ ਦੇ ਉਹਨਾਂ ਨੂੰ ਪਵਿੱਤਰ ਘੋਸ਼- ਘੋਸ਼ਿਤ ਕੀਤਾ ਜਾਵੇ, ਜਿਹਦੇ ਵਿੱਚੋਂ ਅੰਮ੍ਰਿਤਸਰ ਸਾਹਿਬ ਤਿੰਨੇ ਤਖਤਾਂ ਤੇ ਇਸ ਸਥਾਨ ਦਾ, ਜਿੱਥੇ ਅਸੀਂ ਇਸ ਧਰਤੀ ਤੇ ਮਹਾਨ ਗੁਰੂ ਤੇਗ ਬਹਾਦਰ ਜੀ ਦੀ ਧਰਤੀ ਤੇ ਖੜੇ ਹਾਂ, ਗੁਰੂਆਂ ਦੀ ਧਰਤੀ ਤੇ ਖੜੇ ਹਾਂ, ਇਸ ਤਖਤ ਨੂੰ ਔਰ ਤਲਵੰਡੀ ਕੀ ਸਾਬੋ ਦਮਦਮਾ ਸਾਹਿਬ ਨੂੰ, ਉਹਦੇ ਨਾਲ ਹੋਰ ਛੇ ਹੋਰ ਰਹਿ ਗਏ ਜਿਹੜੇ ਕਿ ਉਹ ਅਸੀਂ ਲਿਖ ਕੇ ਦਿੱਤਾ ਹੋਇਆ ਹੈ। ਪਰ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਇਹ ਇੱਕ ਵੱਡੀ ਯੂਨੀਵਰਸਿਟੀ ਖਾਸ ਕਰਕੇ ਔਰ ਇਸ ਜਗ੍ਹਾ ਤੇ, ਇਸ ਤਖਤ ਤੇ ਇਹ ਸਮਰਪਿਤ ਹੋ ਗਈ ਤਿੰਨ ਸੌ ਪੰਜਾਹਵੀਂ ਸ਼ਹੀਦੀ ਦਿਵਸ ਤੇ ਅ, ਸਾਡੇ ਸਤਿਕਾਰਯੋਗ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ। ਔਰ ਇਸ
ਕਿੰਨਾ ਅ, ਇੰਨਾ ਇਤਿਹਾਸਿਕ ਪਹਿਲੀ ਵਾਰ ਵਿਧਾਨ ਸਭਾ ਜੋ ਹੈ ਚੰਡੀਗੜ੍ਹ ਤੋਂ ਬਾਹਰ ਲੱਗੀ ਹੈ, ਇੰਨਾ ਧਾਰਮਿਕ ਵੱਡੇ ਤਲ- ਪੱਧਰ ਦੇ ਉੱਤੇ ਸਮਾਗਮ ਕੀਤਾ ਗਿਆ, ਕਿੰਨਾ ਪੰਜਾਬ ਸਰਕਾਰ ਨੂੰ ਕਿੰਨਾ ਪਾਸ ਮੰਨਦੇ ਹੋ ਇਹ ਸਾਰੇ?
ਆ ਜਦ ਦੇ ਸਾਡੇ ਅ, ਚੰਡੀਗੜ੍ਹ ਰਾਜਧਾਨੀ ਬਣੀ ਲਾਹੌਰ ਤੋਂ ਬਾਅਦ, ਤਾਂ ਸਭ ਤੋਂ ਇਹ ਪਹਿਲਾ ਮੌਕਾ ਹੈ ਕਿ ਵਿਧਾਨ ਸਭਾ ਵੀ ਇੱਥੇ ਆ ਕੇ ਸਮਰਪਿਤ ਹੋ ਗਈ ਤੇ ਇਹ ਭਗਵੰਤ ਮਾਨ ਜੀ, ਜਿਨ੍ਹਾਂ ਕਿ ਆਮ ਆਦਮੀ ਪਾਰਟੀ ਨੇ ਇਹ ਉਪਰਾਲਾ ਕੀਤਾ ਹੈ ਕਿ ਵਿਧਾਨ ਸਭਾ ਹੀ ਇੱਥੇ ਆ ਗਈ ਗੁਰੂ ਚਰਨਾਂ ਦੇ ਵਿੱਚ, ਬਹੁਤ ਵੱਡਾ ਉਪਰਾ- ਉਪਰਾਲਾ ਹੈ। ਔਰ ਦਾਸ ਵਿਧਾਨ ਸਭਾ ਦੇ ਵਿੱਚ ਹਾਜ਼ਰ ਸੀ ਔਰ ਜੋ ਇਹ ਮਤੇ ਕੱਲ ਪਾਸ ਹੋਏ ਨੇ ਪਵਿੱਤਰ ਤਿੰਨ ਸ਼ਹਿਰਾਂ ਦੇ, ਔਰ ਹੋਰ ਵੀ ਉਹਨਾਂ ਨੇ ਕਿਹਾ ਅਸੀਂ ਐਲਾਨ ਕਰਾਂਗੇ। ਅਸੀਂ ਮੰਗ ਕਰਦੇ ਹਾਂ ਕਿ ਯੂਨੀਵਰਸਿਟੀ ਹੋ ਗਈ, ਤਿੰਨ ਸਾਡੇ ਤਖਤਾਂ ਨੂੰ ਪਵਿੱਤਰ ਕਰਾਰ ਦੇ ਦਿੱਤਾ ਕਿ ਭਾਵੇਂ ਬਾਲਡ ਨੇ, ਪਰ ਅਸੀਂ ਕਹਿੰਦੇ ਹਾਂ ਵੀ ਐਕਸਟੈਂਸ਼ਨ ਇਹ ਹੁੰਦੀ ਰਹੇ ਅੱਗੇ ਵਾਸਤੇ, ਤਾਂ ਕਿ ਸਾਰੀ ਦੁਨੀਆ ਨੂੰ ਪਤਾ ਲੱਗੇ ਕਿ ਇਹ ਪਵਿੱਤਰ ਕਿਉਂ ਬਣਾਏ ਗਏ ਨੇ, ਉਹ ਸਵਾਲ ਪੁੱਛਣ ਸਾਨੂੰ। ਔਰ ਇਸ ਤੋਂ ਇਲਾਵਾ ਅਸੀਂ ਇਹ ਮੰਗ ਕਰਦੇ ਹਾਂ ਕਿ ਜ਼ਿਲ੍ਹਾ ਲਿਖ ਕੇ ਦਿੱਤਾ ਹੋਇਆ ਹੈ ਕਿ ਕੇਸਗੜ੍ਹ ਸਾਹਿਬ ਨੂੰ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ, ਬਾਬਾ ਬਕਾਲੇ ਨੂੰ ਵੀ ਜ਼ਿਲ੍ਹਾ। ਇਹ ਚੌਵੀਵਾਂ ਹੋਏਗਾ ਔਰ ਪੱਚੀਵਾਂ ਬਾਬਾ ਬਕਾਲਾ ਹੋਏਗਾ। ਇਹ ਬਹੁਤ ਲੋੜ ਹੈ ਕਿਉਂਕਿ ਗੁਰੂ ਲਾਧੋ ਰੇ ਬੜੀ ਕੁਰਬਾਨੀ ਹੈ, ਬਹੁਤ ਲੰਬਾ ਇਤਿਹਾਸ ਹੈ, ਲਿਖਿਆ ਵੀ ਹੋਇਆ, ਦੱਸਦਾ ਕਿਤਾਬ ਵੀ ਲਿਖੀ ਹੋਈ ਹੈ ਰਿਲੀਜ਼, ਮਾਲਵੇ ਕਾ ਕੋਹੇ ਨੂਰ ਹੀਰਾ, ਸੰਤ ਬਾਬਾ ਬਲਵੰਤ ਸਿੰਘ ਸੰਤ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ ਜੋ ਵਿਦਿਆ ਦੇ ਅ, ਦਿੱਤਾ ਹੈ, ਜੋ ਉਹਨਾਂ ਨੇ ਦਾਨ ਦਿੱਤਾ ਹੈ, ਕਿੰਨੇ ਕਾਲਜ ਬਣਾਏ ਕੋਈ ਗਿਣਤੀ ਮਿਣਤੀ। ਇਸ ਤਰ੍ਹਾਂ ਚੌਦਾਂ ਕਾਲਜ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਬਣਵਾਏ ਔਰ ਉਹ ਯੂਨੀਵਰਸਿਟੀਆਂ ਬੜਬਾਲ ਧੂਰੀ ਦੇ ਪਾਸ ਉਹ ਜੋ ਐਸੇ ਯੂਨੀਵਰਸਿਟੀਆਂ ਬਣੀਆਂ, ਉਹ ਸਰਕਾਰੀ ਬਣਾ ਦਿੱਤੇ। ਵਿੱਦਿਆ ਦਾ ਚਾਨਣ ਅੱਜ ਯੂਨੀਵਰਸਿਟੀ ਬ- ਬਣਾਈ ਹੈ। ਗੁਰੂ ਮਹਾਰਾਜ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਤੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਇਹ ਯੂਨੀਵਰਸਿਟੀ ਆਪ ਨੂੰ ਸਮਰਪਿਤ ਹੋ ਗਈ। ਚਰਨ ਗੰਗਾ, ਜੋ ਕਿ ਬਹੁਤ ਵੱਡਾ ਸਟੇਡੀਅਮ ਬਣੇਗਾ, ਇਹ ਵੀ ਇਤਿਹਾਸਕ ਹੋਵੇਗਾ। ਸੋ ਬਹੁਤ ਕੁਛ ਹੈ ਲਿਖ ਕੇ ਦਿੱਤਾ ਕਿ ਕਿ ਪੰਜਾਬ ਰਾਜ ਭਾਸ਼ਾ ਐਕਟ ਉੱਨੀ ਸੌ ਸਤਾਹਠ, ਇਹ ਉੱਨੀ ਸੌ ਅਠਾਹਠ ਦਾ ਬਣਿਆ ਹੋਇਆ ਹੈ। ਉਹਦੇ ਚ ਅਮੈਂਡਮੈਂਟਾਂ ਭਾਵੇਂ ਹੋ ਗਈਆਂ, ਉਹਦੀ ਧਾਰਾ ਪੰਜ, ਇਹ ਧਿਆਨ ਗੋਚਰ ਹੈ, ਧਿਆਨ ਦੇ ਨਾਲ ਸੁਣਨਾ ਬਣਦਾ ਹੈ। ਯੂਨੀਵਰਸਿਟੀਆਂ ਨੂੰ ਸਾਰੀਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਪੰਜਾਬ ਰਾਜ ਭਾਸ਼ਾ ਐਕਟ ਉੱਨੀ ਸੌ ਸਤਾਹਠ ਦੀ ਜੋ ਸੈਕਸ਼ਨ ਹੈ ਪੰਜ ਦੇ ਊੜਾ ਤੋਂ ਲੈ ਕੇ ਸੱਸਾ ਤੱਕ, ਉਹ ਉਹਦੇ ਵਿੱਚ ਕੀ ਹੈ ਕਿ ਪੰਜਾਬੀ ਦੇ ਬਿੱਲ ਵਿਧਾਨ ਸਭਾ ਵਿੱਚ ਜਾਇਆ ਕਰਨਗੇ। ਇਸ ਵਕਤ ਐਸਐਸ ਜੋ ਦੂਸਰੀਆਂ ਪ੍ਰਾਈਵੇਟ ਏਜੰਸੀਆਂ ਨੇ, ਉਹਨਾਂ ਤੋਂ ਟਰਾਂਸਲੇਸ਼ਨ ਕਰਾਇਆ ਜਾਂਦਾ ਹੈ। ਐਕਟ ਨੇ ਸਾਰੇ ਉਹ ਪੰਜਾਬੀ ਵਿੱਚ ਹੋਇਆ ਕਰਨਗੇ। ਇਹ ਵੀ ਸਰਕਾਰ ਦੇ ਮੈਂ ਪੰਜ ਸੌ ਪੰਜਾਹਵੇਂ ਜੋ ਕਿ ਸੈਸ਼ਨ ਹੋਇਆ, ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਆਏ ਸੀ, ਮੈਂ ਉਸ ਸਮੇਂ ਲਿਖ ਕਰਕੇ ਦਿੱਤਾ ਕਿਤਾਬ ਦੇ ਵਿੱਚ ਵੀ ਇਹ ਚੈਪਟਰ ਬਣ ਗਿਆ ਕਿ ਇਹਨੂੰ ਕਰੋ ਤਾਂ ਕਿ ਪੰਜਾਬੀਅਤ, ਯੂਨੀਵਰਸਿਟੀ ਇਸੇ ਕਰਕੇ ਪੰਜਾਬੀ ਬਣੀ ਸੀ, ਉਹਦੇ ਵਾਸਤੇ ਡਾਇਰੈਕਟਰ ਭਾਸ਼ਾ ਵਿਭਾਗ ਬਣਿਆ ਸੀ, ਪਰ ਐਕਟ ਦੀ ਸੋਧ ਨਹੀਂ ਕੀਤੀ ਗਈ। ਅਗਰ ਐਕਟ ਦੀ ਸੋਧ ਕੀਤੀ ਜਾਵੇਗੀ ਤਾਂ ਕਿੰਨਾ ਲੱਖਾਂ ਬੰਦਿਆਂ ਨੂੰ, ਸਾਡੇ ਪੀ ਐਚ ਡੀ ਡਾਕਟਰ, ਉਹਨਾਂ ਨੂੰ ਰੁਜ਼ਗਾਰ ਦਾ ਮੌਕਾ ਵੀ ਮਿਲੇਗਾ। ਹੋਰ ਬਹੁਤ ਕੁਝ ਹੈ। ਧੰਨਵਾਦ।